ਕੀ ਨਾਮ ਹੈ ਮਾਸਟਰ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੋਗਾ ਹੀ ਆ, ਮੋਗੇ ਦਾ ਰਹਿਣ ਵਾਲਾ।
ਅੱਜ ਤੁਸੀਂ ਜੋ ਵਰਦੀ ਪਾਈ ਹੈਗੀ ਆ, ਅੱਜ ਕੀ ਕਾਰਨ ਹੈ ਵੀ ਅੱਜ ਤੁਸੀਂ ਇਹ ਵਰਦੀ ਪਾਈ ਹੈ?
ਇਹ ਵਰਦੀ ਜਾਂ ਤਾਂ ਜਦੋਂ ਕੋਈ ਖੁਸ਼ੀ ਦਾ ਮੌਕਾ ਆਉਂਦਾ, ਡੇਰੇ ਦਾ ਕੋਈ ਪ੍ਰੋਗਰਾਮ ਹੁੰਦਾ, ਉਦੋਂ ਪਾਈ ਜਾਂਦੀ ਹੈ, ਤੇ ਜਾਂ ਜਦੋਂ ਵੀ ਕੋਈ ਸਰੀਰ ਦਾਨ ਹੁੰਦਾ ਉਸ ਵੇਲੇ ਇਹ ਵਰਦੀ ਪਹਿਨਣੀ ਜ਼ਰੂਰੀ ਹੁੰਦੀ ਆ, ਖਾਸ ਖਾਸ ਕਰਕੇ ਜਿਨ੍ਹਾਂ ਨੇ ਗ੍ਰੀਨੈਸ ਦਾ ਪ੍ਰਸ਼ਾਦ ਲਿਆ।
ਅੱਜ ਅੱਜ ਕਿੰਨਾ ਦਾ ਸਰੀਰ ਦਾਨ ਜਿਹੜਾ ਹੈਗਾ ਤੁਸੀਂ ਕੀਤਾ ਹੈ ਜੀ?
ਅੱਜ ਪ੍ਰਕਾਸ਼ ਰਾਣੀ ਇੰਸਾਂ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਸਰੀਰ, ਕਿਉਂਕਿ ਉਹਨਾਂ ਨੇ ਪਹਿਲਾਂ ਫਾਰਮ ਭਰਿਆ ਸੀ, ਉਸ ਅਨੁਸਾਰ ਹੀ ਜੋ ਉਹਨਾਂ ਦਾ ਸਰੀਰ ਆ ਉਹ ਦਾਨ ਕੀਤਾ ਗਿਆ।
ਇਹ ਪਰਿਵਾਰ ਦੀ ਸਹਿਮਤੀ ਦੇ ਨਾਲ ਹੋਇਆ ਜੀ?
ਬਿਲਕੁਲ ਪਰਿਵਾਰ ਦੀ ਸਹਿਮਤੀ ਦੇ ਨਾਲ, ਰਿਸ਼ਤੇਦਾਰਾਂ ਦੀ ਸਹਿਮਤੀ ਦੇ ਨਾਲ ਹੋਇਆ।
ਅੱਛਾ, ਉਹ ਪਰਿਵਾਰ ਡੇਰਾ ਸੱਚਾ ਸੌਦਾ ਦਾ ਅਨੁਯਾਈ ਹੈ ਜੀ?
ਹਾਂਜੀ ਬਿਲਕੁਲ, ਕਿਉਂਕਿ ਡੇਰੇ ਜਾ ਕੇ ਮਾਤਾ ਜੀ ਨੇ ਫਾਰਮ ਭਰਿਆ ਸੀ ਕਿ ਮੈਂ ਜਦੋਂ ਅੰਤਲੇ ਸਮੇਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਾਂ ਤੇ ਮੇਰਾ ਸਰੀਰ ਆ ਮੈਡੀਕਲ ਰਿਸਰਚ ਲਈ ਭੇਜਿਆ ਜਾਵੇ। ਸੋ ਅੱਜ ਗੋਰਖਪੁਰ ਜੋ ਯੂਪੀ ਦੇ ਵਿੱਚ ਰਿਸਰਚ ਸੈਂਟਰ, ਉੱਥੇ ਉਹਨਾਂ ਦਾ ਜਿਹੜਾ ਸਰੀਰ ਅੱਜ ਭੇਜਿਆ ਗਿਆ।
ਇਹ ਪ੍ਰੇਰਨਾ ਕਿਹਨਾਂ ਨੇ ਦਿੱਤੀ ਹੈਗੀ ਆ ਸਰੀਰ ਦਾਨ ਕਰਨ ਦੀ?
ਇਹ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਕਿ ਤੁਸੀਂ ਅੱਗੇ ਵੀ ਬਹੁਤ ਮਾਨਵਤਾ ਭਲਾਈ ਦੇ ਕੰਮ ਕਰਦੇ ਤੇ ਜਾਂਦਿਆਂ ਜਾਂਦਿਆਂ ਜੇ ਤੁਸੀਂ ਇਹ ਵੀ ਕੰਮ ਕਰ ਜਾਂਦੇ ਤੇ ਇਸ ਤੋਂ ਵੱਡਾ ਕੋਈ ਦਾਨ ਹੋ ਨਹੀਂ ਸਕਦਾ।
ਚਲੋ ਠੀਕ ਹੈ ਜੀ, ਬਹੁਤ ਬਹੁਤ। ਕੀ ਸ਼ੁਭ ਨਾਮ ਜੀ ਤੁਹਾਡਾ?
ਮੇਰਾ ਨਾਮ ਰਾਜੇਸ਼ ਅਮਰ ਪ੍ਰੇਮੀ।
ਰਜੇਸ਼ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਜੀ ਜਲੰਧਰ ਤੋਂ।
ਅੱਜ ਮੋਗਾ ਦੇ ਵਿੱਚ ਤੁਸੀਂ ਆਏ ਹੋ ਔਰ ਸਰੀਰ ਦਾਨ ਹੋਇਆ ਮਾਤਾ ਪ੍ਰਕਾਸ਼ ਕੌਰ ਜੀ ਦਾ, ਕੀ ਕਹਿਣਾ ਚਾਹੋਗੇ? ਕੀ ਰਿਸ਼ਤਾ ਸੀ ਤੁਹਾਡਾ ਉਹਨਾਂ ਦਾ?
ਮੈਂ ਮੈਂ ਇਹਨਾਂ ਦਾ ਵੱਡਾ ਦਮਾਦ ਹਾਂ, ਬਾਕੀ ਦੋ ਦਮਾਦ ਹੋਰ ਨੇ। ਇੱਕ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਨੇ, ਇੱਕ ਦਿੱਲੀ ਤੋਂ ਬਿਲੋਂਗ ਕਰਦੇ ਨੇ। ਸਾਰੇ ਆਪਣੇ ਬਹੁਤ ਅੱਛੇ ਤਰੀਕੇ ਨਾਲ ਨਿਰਵਾਹ ਕਰ ਰਹੇ ਨੇ, ਲੇਕਿਨ ਮਾਤਾ ਜੀ ਦੇ ਜਿਹੜਾ ਹਿਸਾਬ ਕਿਤਾਬ ਸੀ ਉਹ ਬਹੁਤ ਹੀ ਵਧੀਆ ਸੀਗਾ ਔਰ ਉਹ ਸੱਚਾ ਸੌਦਾ ਡੇਰੇ ਦੇ ਨਾਲ ਜੁੜੇ ਹੋਏ ਸੀਗੇ ਅਤੇ ਕਾਫੀ ਦੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਨਿਯਮ ਸੀਗੇ ਉਹ ਬੜੇ ਡੇਰੇ ਦੇ ਪ੍ਰਤੀ ਬੜੇ ਸਜਗ ਸੀਗੇ ਅਤੇ ਬਹੁਤ ਅੱਛੇ ਤਰੀਕੇ ਨਾਲ ਉਹ ਪਿਤਾ ਜੀ ਨਾਲ ਪਿਆਰ ਕਰਦੇ ਸੀਗੇ ਔਰ ਹਮੇਸ਼ਾ ਜਦੋਂ ਵੀ ਅਸੀਂ ਆਉਂਦੇ ਸੀ ਤਾਂ ਉਹ ਪਿਤਾ ਜੀ ਦੀ ਜ਼ਰੂਰ ਗੱਲ ਕਰਦੇ ਸੀਗੇ ਕਿ ਮੈਂ ਡੇਰਾ ਸੱਚਾ ਸੌਦਾ ਦੇ ਨਾਲ ਮਤਲਬ ਦਿਲੋਂ ਜੁੜੀ ਹੋਈ ਹਾਂ ਔਰ ਮੇਰਾ ਸਾਰਾ ਪਰਿਵਾਰ ਵੀ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਜਦ ਕਦੀ ਵੀ ਕਿਤੇ ਮੇਰੀ ਅੰਤਿਮ ਯਾਤਰਾ ਨਿਕਲੇ ਤਾਂ ਉਹ ਪਿਤਾ ਜੀ ਦੇ ਮਾਧਿਅਮ ਦੇ ਨਾਲ ਨਿਕਲੇ, ਤਾਂ ਕਿ ਲੋਕਾਂ ਨੂੰ ਪ੍ਰੇਰਨਾ ਮਿਲੇ ਕਿ ਅਸੀਂ ਉਸ ਡੇਰਾ ਸੱਚਾ ਸੌਦਾ ਦੇ ਨਾਲ ਜੁੜੇ ਹੋਏ ਹਾਂ ਔਰ ਪਰਿਵਾਰ ਨੂੰ ਵੀ, ਸਾਰੇ ਪਰਿਵਾਰ ਨੂੰ ਵੀ ਉਹਨਾਂ ਦੇ ਨਾਲ ਉਹਨਾਂ ਨੇ ਜੋੜ ਕੇ ਰੱਖਿਆ। ਅਤੇ ਅੱਜ ਜੋ ਅਸੀਂ ਇਹ ਸ਼ਵ ਯਾਤਰਾ ਦੇਖੀ ਹੈ ਔਰ ਅਸੀਂ ਨਾਲ ਚੱਲ ਕੇ ਗਏ ਹਾਂ, ਜੋ ਉਹਨਾਂ ਨੇ ਪ੍ਰਤਿਗਿਆ ਕੀਤੀ ਸੀ ਕਿ ਮੈਂ ਆਪਣਾ ਪੂਰਾ ਸਰੀਰ ਦਾਨ ਜਿਹੜਾ ਹੈ, ਉਹ ਜਿਹੜੇ ਬਾਲਕ ਮੈਡੀਕਲ ਦੇ ਵਿੱਚ ਜਿਨ੍ਹਾਂ ਨੂੰ ਕਮੀਆਂ ਪੇਸ਼ੀਆਂ ਆਉਂਦੀਆਂ ਸੀਗੀਆਂ ਕਿ ਕੋਈ ਸਰੀਰ ਨਹੀਂ ਸੀ ਮਿਲਦੇ, ਤੇ ਉਹ ਡੇਰਾ ਸੱਚਾ ਸੌਦਾ ਦੇ ਜਿਹੜੇ ਅਗਵਾ ਨੇ ਉਹਨਾਂ ਦੇ ਮਾਧਿਅਮ ਦੇ ਨਾਲ ਇਹ ਜਿਹੜੀ ਪਰੰਪਰਾ ਸ਼ੁਰੂ ਹੋਈ, ਜਿਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਆਪਣਾ ਸਰੀਰ ਦਾਨ ਦਿੱਤਾ ਔਰ ਅੱਜ ਉਹ ਮੈਡੀਕਲ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਇਹ ਫੈਸਿਲਿਟੀਆਂ ਮਿਲੀਆਂ, ਸੁਵਿਧਾ ਮਿਲੀਆਂ ਕਿ ਉਹ ਹਰ ਰੋਗ ਨੂੰ ਕਿੱਦਾਂ ਫੜ ਸਕਦੇ ਨੇ, ਕਿੱਦਾਂ ਉਹਦੀ ਸਰਚ ਕਰਕੇ ਤੇ ਆਪਣੇ ਜੀਵਨ ਨੂੰ ਮਤਲਬ ਅੱਗੇ ਲੈ ਕੇ ਜਾ ਸਕਦੇ ਨੇ। ਉਹ ਡੇਰਾ ਸੱਚਾ ਸੌਦਾ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਹੈ, ਜਿਹਦੇ ਕਰਕੇ ਮੈਡੀਕਲ ਸਟੂਡੈਂਟ ਨੂੰ ਬੜੀ ਸਹੂਲਤ ਮਿਲੀ ਹੈ। ਤੇ ਮਾਤਾ ਪ੍ਰਕਾਸ਼ ਰਾਣੀ ਜੋ ਕਿ ਸਾਡੇ ਸੱਸ ਵੀ ਸੀਗੇ, ਅਸੀਂ ਮਾਂ ਹੀ ਸਮਝਦੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਸਾਰਾ ਜੀਵਨ ਆਪਣਾ ਡਰ- ਡੇਰਾ ਸੱਚਾ ਸੌਦਾ ਦੇ ਨਾਲ ਲਗਾਏ ਰੱਖਿਆ ਤੇ ਜਿਨ੍ਹਾਂ ਦੀ ਪ੍ਰੇਰਣਾ ਦੇ ਨਾਲ ਉਹ ਜੁੜੇ ਸੀਗੇ। ਇੱਥੇ ਭਾਈ ਸਾਹਿਬ ਖੜੇ ਨੇ ਸਾਡੇ ਸਤਪਾਲ ਜੀ, ਰਾਮ ਜੀ, ਪ੍ਰੇਮ ਜੀ, ਇਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਸੀ ਤੇ ਇਹਨਾਂ ਦੇ ਪਰਿਵਾਰ ਦੀ ਪ੍ਰੇਰਣਾ ਦੇ ਨਾਲ ਉਹ ਵੀ ਡੇਰਾ ਸੱਚਾ ਸੌਦਾ ਦੇ ਨਾਲ ਜੁੜੇ ਤੇ ਸਮੇਂ-ਸਮੇਂ ਤੇ ਉਹਨਾਂ ਦੇ ਕੀਰਤਨ ਚਰਚਾ ਵਗੈਰਾ ਹੁੰਦੀਆਂ ਰਹਿੰਦੀਆਂ ਸੀ ਤੇ ਜਿਹੜਾ ਉਹਨਾਂ ਦਾ ਮਨ ਸੀਗਾ ਉਹ ਹਮੇਸ਼ਾ ਹੀ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਰਹਿੰਦਾ ਸੀ ਤੇ ਉਸੇ ਕਰਕੇ ਹੀ ਉਹਨਾਂ ਨੇ ਆਪਣਾ ਜਿਹੜਾ ਪ੍ਰਤੀਗਿਆ ਸੀ ਅੱਜ ਪੂਰੀ ਕੀਤੀ। ਇਸ ਸ਼ਵ ਯਾਤਰਾ ਤੋਂ ਸਾਨੂੰ ਇਹ ਪਤਾ ਲੱਗਾ ਕਿ ਇਹ ਜਿਹੜਾ ਸਭ ਤੋਂ ਪਵਿੱਤਰ ਕੰਮ ਹੈ, ਮਹਾਦਾਨ, ਸਰੀਰ ਦਾਨ ਜਿਹੜਾ ਉਹਨਾਂ ਨੇ ਕਰਕੇ ਆਪਣੀ ਪ੍ਰਤੀਗਿਆ ਪੂਰੀ ਕੀਤੀ। ਮੈਂ ਅ, ਸਾਰੇ ਜਿੰਨੇ ਵੀ ਡੇਰਾ ਸੱਚਾ ਸੌਦਾ ਦੇ ਜਿੰਨੇ ਵੀ ਅ, ਸਦੱਸਿਆ ਮੈਂਬਰਗਣ ਆਏ ਸੀ, ਅਸੀਂ ਉਹਨਾਂ ਦਾ ਇਸ ਪਰਿਵਾਰ ਵੱਲੋਂ, ਖੁਸ਼ੀ ਰਾਮ ਕਪੂਰ ਦੇ ਪਰਿਵਾਰ ਵੱਲੋਂ ਅਸੀਂ ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਇਸ ਦੁੱਖ ਵੇਲੇ ਸਹਿਯੋਗ ਕੀਤਾ ਔਰ ਸਾਡੇ ਨਾਲ ਚੱਲੇ। ਔਰ ਇਹ ਸ਼ਵ ਯਾਤਰਾ ਦੇ ਵਿੱਚ ਜਿੰਨੇ ਵੀ ਸਾਡੇ ਸੱਜਣ ਬੇਲੀ ਰਿਸ਼ਤੇਦਾਰ ਆਏ ਸੀ, ਉਹਨਾਂ ਨੂੰ ਇਹ ਵੀ ਪ੍ਰੇਰਣਾ ਮਿਲੀ ਹੈ ਕਿ ਇਹ ਇੱਕ ਅੱਛਾ ਕੰਮ ਹੈ, ਇਸ ਕਾਰਜ ਨੂੰ ਸਭ ਨੂੰ ਕਰਨਾ ਚਾਹੀਦਾ ਔਰ ਆਪਣੇ ਸਰੀਰ ਨੂੰ ਇੱਦਾਂ ਵਿਅਰਥ ਨਹੀਂ ਗਵਾ ਦੇਣਾ ਚਾਹੀਦਾ ਔਰ ਇਹ ਕਿਸੇ ਮਾਨਵ ਦੇ ਕੰਮ ਲੱਗੇ ਤੇ ਇਹੀ ਇੱਕ ਮਾਨਵ ਦਾ ਸੱਚਾ ਕੰਮ ਹੈ ਔਰ ਇਹੀ ਇੱਕ ਸੱਚੀ ਸ਼ਰਧਾਂਜਲੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਪ੍ਰੀਤ ਗੋਇਲ ਇੰਸਾਂ, ਬਲਾਕ ਮੋਗਾ।
ਅ, ਅੱਜ ਤੁਸੀਂ ਇਹ ਵਰਦੀ ਪਾ ਕੇ ਕਿਹੜਾ ਅੱਜ ਮਾਨਵਤਾ ਭਲਾਈ ਦਾ ਕਾਰਜ ਕੀਤਾ ਜੀ?
ਅਸੀਂ ਇਹ ਅੱਜ ਜੋ ਮਾਨਵਤਾ ਭਲਾਈ ਦਾ ਕੰਮ ਕੀਤਾ ਹੈ, ਉਹ ਸਰੀਰਦਾਨ ਸੀ, ਜੋ ਕਿ ਸਾ- ਸਾਡੇ ਪੂਜਨੀਕ ਗੁਰੂ ਡਾਕਟਰ ਸੈਂਟ ਡਾਕਟਰ ਗੁਰਮੀਤ ਰਾਮ ਰਹੀਮ ਇਸ ਸਿੱਖਿਆ ਦੇ ਦੁਆਰਾ ਚੱਲਦੇ ਸੀ ਅੱਜ ਇਹ ਕੰਮ।
ਅ, ਅੱਜ ਜੋ ਪ੍ਰ- ਅ, ਸਰੀਰ ਦਾਨ ਹੋਇਆ, ਉਹਨਾਂ ਦਾ ਕੀ ਨਾਮ ਸੀਗਾ ਮਾਤਾ ਦਾ?
ਉਹਨਾਂ ਦਾ ਨਾਮ ਮਾਤਾ ਪ੍ਰਕਾਸ਼ ਰਾਣੀ ਸੀ।
ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਸੱਤਰ ਪਝੱਤਰ ਦੇ ਤਕਰੀਬਨ ਸੀਗੇ।
ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਹੋਇਆ ਜੀ?
ਹਾਂਜੀ ਹਾਂਜੀ ਜ਼ਰੂਰ, ਜੋ ਵੀ ਡੇਰੇ ਦਾ ਕੰਮ ਹੁੰਦਾ ਪਰਿਵਾਰ ਦੀ ਸਹਿਮਤੀ ਦੇ ਮੁਤਾਬਕ ਹੀ ਹੁੰਦਾ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਦੇ ਕਾਰਜ ਕਰਦਾ?
ਮਾਨਵਤਾ ਭਲਾਈ ਦੇ ਜਿਵੇਂ ਕਿ ਅੱਖਾਂ ਦਾਨ ਹੋ ਗਿਆ, ਬਲੱਡ ਡੋਨੇਟ ਕਰਨਾ, ਤਾਂ ਗਰੀਬ ਬੇਟੀਆਂ ਦੀਆਂ ਸ਼ਾਦੀਆਂ ਕਰਵਾਉਣਾ ਕਰਵਾਉਣਾ ਤਾਂ ਸੁੱਖ ਦੁਆ ਸਮਾਜ, ਬਹੁਤ ਇੱਦਾਂ ਦੇ ਮਾਨਵਤਾ ਭਲਾਈ ਦੇ ਇੱਕ ਸੌ ਅਠਾਹਠ ਕੰਮ ਨੇ ਜੋ ਕਿ ਸਾਡੇ ਗੁਰੂ ਜੀ ਨੇ ਸਾਨੂੰ ਕਰਨੇ ਸਿਖਾਏ ਨੇ।
ਕੁੱਲ ਕਿੰਨੇ ਬਲੱਡ ਤੋ ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਉਹਨਾਂ ਨੂੰ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਵਹਿਮ ਸੀਗਾ ਵੀ ਪਤਾ ਨਹੀਂ ਸਰੀਰ ਦਾਨ ਕਰਨ ਦੇ ਨਾਲ ਕੀ ਹੋ ਜਾਂਦਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਇਹ ਇਹ ਸਰੀਰ ਤਾਂ ਇੱਕ ਮਿੱਟੀ ਹੈ, ਠੀਕ ਹੈ। ਇਹ ਅੱਗੇ ਜਾ ਕੇ ਕੋਈ ਸਾਡੇ ਬੱਚੇ ਨੇ, ਆਉਣ ਵਾਲੀ ਜਨਰੇਸ਼ਨ ਨੇ, ਉਹਨਾਂ ਉਹ ਇਹਨਾਂ 'ਤੇ ਸਰਚ ਕਰੇਗੀ, ਉਹਨਾਂ ਦੀ ਜੋ ਵੀ ਸਰਚ ਕਰਨ ਵਾਲੀ ਐਜੂਕੇਸ਼ਨ ਟੀਮ ਉਹ ਅੱਗੇ ਵਧੇਗੀ। ਇਸ ਨਾਲ ਕਿ ਕੋਈ ਨੁਕਸਾਨ ਨਹੀਂ ਹੈਗਾ। ਅਸੀਂ ਇਹੀ ਕਹਾਂਗੇ ਵੱਧ ਤੋਂ ਵੱਧ ਕੇ ਜੋ ਹੋਰ ਵੀ ਲੋਕਾਂ ਨਾਲ ਇਹ ਸੰਸਥਾ ਦੇ ਨਾਲ ਜੁੜਨ ਤੇ ਅੱਗੇ ਆਉਣ।
ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਜਬ ਤੱਕ ਸੂਰਜ ਚਾਂਦ ਰਹੇਗਾ, ਪ੍ਰਕਾਸ਼ ਰਾਣੀ ਇੰਸਾਂ ਤੇਰਾ ਨਾਮ ਰਹੇਗਾ। ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਮਹਾਨ ਸ਼ਰੀਰਦਾਨੀ ਮਾਤਾ ਪ੍ਰਕਾਸ਼ ਰਾਣੀ ਇੰਸਾਂ ਅਮਰ ਰਹੇ, ਅਮਰ ਰਹੇ। ਸ਼ਰੀਰਦਾਨ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ।